ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 4 ਤੋਂ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਉਹਦੇ ਬਾਰੇ ਵੀ ਸਾਰਾ ਕੁਝ ਦੱਸਾਂਗੇ। ਪੰਜਾਬ ਦੇ ਵਿੱਚ ਕਿੰਨੀ ਠੰਡ ਵੱਧ ਸਕਦੀ ਆ ਕੱਲ੍ਹ 4 ਤਰੀਕ ਨੂੰ, ਜਿਹੜਾ ਕਿ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ ਅੱਜ ਰਾਤ ਤੋਂ, ਉਹ ਕੱਲ੍ਹ 4 ਤਰੀਕ ਨੂੰ ਪੰਜਾਬ ਦੇ ਮੌਸਮ ਤੇ ਕਿੰਨਾ ਅਸਰ ਪਾਊਗਾ, ਪਹਾੜਾਂ ਦੇ ਵਿੱਚ ਕਿੰਨੀ ਬਰਫ਼ਬਾਰੀ ਹੋ ਸਕਦੀ ਹੈ, ਪੰਜਾਬ ਦੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ, ਗੜੇਮਾਰੀ, ਹਨੇਰੀ ਝੱਖੜ, ਇਹ ਸਾਰਾ ਕੁਛ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਅੱਜ 3 ਤਰੀਕ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੀ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਥੋੜ੍ਹੀ ਠੰਡ ਆ ਜਿਹੜੀ ਉਹ ਅੱਜ ਥੋੜ੍ਹੀ ਜਿਹੀ ਅੱਗੇ ਨਾਲੋਂ ਵਧੀ ਆ। ਟੈਂਪਰੇਚਰ ਆ ਜਿਹੜਾ ਉਹ ਆਮ ਨਾਲੋਂ ਘੱਟ 20-22 ਡਿਗਰੀ ਤੇ ਜਿਹੜਾ ਸਵੇਰ ਵੇਲੇ ਬਣਿਆ ਹੋਇਆ ਸੀ, ਦਿਨ ਵੇਲੇ ਵੀ ਸ਼ਾਮ ਤੱਕ 30 ਡਿਗਰੀ ਤੱਕ ਤਾਪਮਾਨ ਆ ਜਿਹੜਾ ਉਹ ਪਹੁੰਚਿਆ। ਜੇਕਰ ਹੁਣ ਆਪਾਂ ਕੱਲ੍ਹ 4 ਤਰੀਕ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੱਲ੍ਹ ਨੂੰ 4 ਤਰੀਕ ਨੂੰ ਜੰਮੂ ਕਸ਼ਮੀਰ ਨੂੰ ਇੱਕ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਨਾਲ ਪ੍ਰੇਰਿਤ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ ਤੇ ਬਣੂਗਾ ਤੇ ਪੰਜਾਬ ਦੇ ਜਿਹੜੇ ਕਈ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਕੱਲ੍ਹ ਨੂੰ ਵਰਖਾ ਹੋਣ ਦੀ ਸੰਭਾਵਨਾ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਖਾਸ ਤੌਰ ਤੇ ਜੰਮੂ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਵਰਖਾ ਕਈ ਥਾਵਾਂ ਤੇ ਤੇ ਭਾਰੀ ਬਰਫ਼ਬਾਰੀ ਹੋਣ ਦੀ ਸੰਭਾਵਨਾ, ਕੁਝ ਇਲਾਕਿਆਂ 'ਚ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਹੈ। ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ ਵਰਖਾ ਹੋਣ ਦੀ ਸੰਭਾਵਨਾ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਰੋਪੜ, ਨੰਗਲ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਲੁਧਿਆਣਾ, ਮੋਗੇ ਦੇ ਕੁਝ ਭਾਗ, ਫਰੀਦਕੋਟ, ਫਿਰੋਜ਼ਪੁਰ ਦੇ ਕੁਝ ਹਿੱਸੇ, ਉੱਥੇ ਹਲਕੀ ਵਰਖਾ ਹੋ ਸਕਦੀ ਆ। ਤੇ ਨਾਲ ਦੀ ਨਾਲ ਥੱਲੇ ਨੂੰ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਰਨਾਲਾ, ਜਗਰਾਉਂ, ਰਾਏਕੋਟ, ਮਲੇਰਕੋਟਲਾ, ਇਹ ਜਿਹੜੇ ਭਾਗ ਆ, ਇਸ ਤੋਂ ਬਿਨਾਂ ਚੰਡੀਗੜ੍ਹ ਤੇ ਮੋਹਾਲੀ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੇ ਦਰਮਿਆਨੇ ਛਿੱਟੇ ਆ ਜਿਹੜੇ ਉਹ ਪੈ ਸਕਦੇ ਆ, ਕਿਤੇ ਕਿਤੇ ਤੇਜ਼ ਛਰਾਟੇਦਾਰ ਮੀਂਹ ਪੈ ਸਕਦਾ। ਦੱਖਣੀ ਇਲਾਕੇ, ਪੱਛਮੀ ਇਲਾਕੇ ਜਿਵੇਂ ਕਿ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਬਠਿੰਡਾ, ਇਹ ਜਿਹੜੇ ਭਾਗ ਆ ਇਹਨਾਂ ਦੇ ਵਿੱਚ ਬੱਦਲਵਾਈ ਜ਼ਰੂਰ ਹੋਊਗੀ, ਤੇਜ਼ ਹਵਾਵਾਂ ਵੀ ਪੂਰੇ ਦੀਆਂ ਚੱਲਣਗੀਆਂ, ਲੇਕਿਨ ਵਰਖਾ ਦੇ ਚਾਂਸ ਆ ਜਿਹੜੇ ਬਹੁਤ ਘੱਟ ਆ, ਹੋ ਸਕਦਾ ਇੱਥੇ ਹਲਕੀ ਵਰਖਾ ਹੋਵੇ। ਸਿਸਟਮ ਮਜ਼ਬੂਤ ਆ, ਲੇਕਿਨ ਪੰਜਾਬ ਦਾ ਜਿੰਨਾ ਦੱਖਣਵਰਤੀ ਸਿਸਟਮ ਹੋਊਗਾ ਓਨਾ ਇਹ ਜਿਹੜਾ ਵਰਖਾ ਸਾਰੇ ਪੰਜਾਬ 'ਚ ਕਰ ਸਕਦਾ, ਨਹੀਂ ਤਾਂ ਕੇਂਦਰੀ ਪੰਜਾਬ ਤੋਂ ਲੈ ਕੇ ਉੱਤਰੀ ਅਤੇ ਪੂਰਬੀ ਜਿੰਨੇ ਮੈਂ ਜ਼ਿਲ੍ਹਿਆਂ ਦੇ ਨਾਮ ਗਿਣਿਆ ਇਹਨਾਂ ਭਾਗਾਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਕਿਤੇ ਤੇਜ਼ ਵੀ ਹੋ ਸਕਦੀ ਹੈ, ਕਿਤੇ ਹਲਕੀ ਦਰਮਿਆਨੀ ਹੋ ਸਕਦੀ ਆ। ਇਹਦੇ ਨਾਲ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈਣ ਦੀ ਸੰਭਾਵਨਾ, ਜਿਹੜਾ ਧੂੰਆਂ ਧਾਂਦਲਾ ਕਾਫੀ ਜ਼ਿਆਦਾ ਮੌਸਮ ਡਿਸਟਰਬ ਹੋਇਆ ਪਿਆ ਪੰਜਾਬ ਦਾ, ਇਹ ਮੌਸਮ ਸਾਫ਼ ਹੋਣ ਦੀ ਸੰਭਾਵਨਾ, ਇਹਦੇ ਨਾਲ ਠੰਡ ਦੇ ਵਿੱਚ ਵੀ ਵਾਧਾ ਹੋਊਗਾ। ਹਰਿਆਣਾ ਦੇ ਉੱਤਰੀ ਭਾਗ, ਦਿੱਲੀ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਕਾਫੀ ਤੇਜ਼ੀ ਨਾਲ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਚੱਲਣਗੀਆਂ। ਇਸ ਤੋਂ ਬਾਅਦ ਮੌਸਮ ਦੇ ਵਿੱਚ ਫਰਕ ਕੀ ਪੈਣਾ, 6 ਤਰੀਕ ਇਹਦਾ ਅਸਰ ਆ 4 ਤਰੀਕ ਕੱਲ੍ਹ ਸ਼ਾਮ ਨੂੰ ਜ਼ਿਆਦਾ ਸ਼ੁਰੂ ਹੋਣਾ, ਕੱਲ੍ਹ ਸਵੇਰ ਤੋਂ ਹੀ ਪੂਰਬ ਦੀਆਂ ਹਵਾਵਾਂ ਚੱਲਣਗੀਆਂ, ਲੇਕਿਨ ਜਿਉਂ-ਜਿਉਂ ਦਿਨ ਚੜ੍ਹ ਕੇ ਦੁਪਹਿਰ ਤੋਂ ਬਾਅਦ ਹੋਊਗੀ ਤਾਂ ਇਹਦਾ ਅਸਰ ਆ ਜਿਹੜਾ ਵਧੂਗਾ ਤੇ ਕੱਲ੍ਹ ਸ਼ਾਮ ਨੂੰ 5-6 ਵਜੇ ਤੋਂ ਲੈ ਕੇ ਪੂਰੀ ਰਾਤ ਤੇ 5 ਤਰੀਕ ਦੇ 9-10 ਵਜੇ ਤੱਕ ਪੰਜਾਬ ਦੇ ਵਿੱਚ ਇਹਦਾ ਜ਼ਿਆਦਾ ਅਸਰ ਰਹੂਗਾ, ਜ਼ਿਆਦਾ ਭਾਗਾਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਮੌਸਮ ਆ ਜਿਹੜਾ ਹੌਲੀ ਹੌਲੀ ਕਲੀਅਰ ਹੁੰਦਾ ਰਹੂਗਾ ਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਆ ਜਿਹੜੀ ਉਹ 5 ਤਰੀਕ ਨੂੰ ਵੀ ਜਾਰੀ ਰਹੂਗੀ ਤੇ ਉੱਥੇ ਸ਼ਾਮ ਤੱਕ 5 ਤਰੀਕ ਦੀ ਜਾਂ ਦੇਰ ਰਾਤ ਤੱਕ ਜਿਹੜੀਆਂ ਇਹ ਵਰਖਾ ਦੀਆਂ ਕਾਰਵਾਈਆਂ ਹੋ ਸਕਦੀਆਂ। ਇਹਦੇ ਨਾਲ ਠੰਡ ਦੇ ਵਿੱਚ ਭਾਰੀ ਵਾਧਾ ਹੋਊਗਾ, ਕਿਉਂਕਿ ਬਰਫ਼ ਨਾਲ ਲੱਦੇ ਹੋਏ ਪਹਾੜ ਜਿਵੇਂ ਹੀ 5 ਤਰੀਕ ਤੋਂ ਬਾਅਦ 6 ਤਰੀਕ ਆ ਜਿਹੜਾ ਜਾਂ 5 ਦੀ ਸ਼ਾਮ ਤੱਕ ਪੱਛਮ ਦੀਆਂ ਹਵਾਵਾਂ ਪੂਰੀ ਤੇਜ਼ੀ ਦੇ ਨਾਲ ਪੂਰੇ ਪੰਜਾਬ ਤੋਂ ਲੈ ਕੇ ਉੱਤਰੀ ਮੱਧ ਭਾਰਤ ਤੱਕ ਸਾਰੇ ਭਾਗਾਂ ਦੇ ਵਿੱਚ ਬਹੁਤ ਤੇਜ਼ ਹਵਾ ਜਿਹੜੀ ਪੱਛਮ ਦੀ ਚੱਲੂਗੀ, ਜਿਹਦੇ ਨਾਲ ਹੋਣਾ ਕੀ ਆ, ਠੰਡ ਦੇ ਵਿੱਚ ਬਹੁਤ ਜ਼ੋਰਦਾਰ ਵਾਧਾ ਹੋਊਗਾ ਤੇ ਜਿਹੜੇ ਇਲਾਕੇ ਮਤਲਬ ਸ਼ਾਮ ਦਾ ਤਾਪਮਾਨ ਆ, ਰਾਤ ਦਾ ਤਾਪਮਾਨ ਆ, ਉਹ ਘੱਟ ਕੇ 18 ਤੋਂ 20 ਡਿਗਰੀ ਟੈਂਪਰੇਚਰ ਤੇ ਥੱਲੇ ਵਾਲਾ ਤਾਪਮਾਨ 10 ਤੋਂ ਲੈ ਕੇ 12 ਡਿਗਰੀ ਟੈਂਪਰੇਚਰ ਰਹਿਣ ਦੀ ਸੰਭਾਵਨਾ ਬਣ ਜੂਗੀ, ਕਿਉਂਕਿ ਬਹੁਤ ਸਾਰਾ ਹਿੱਸਾ ਜਿਹੜੇ ਉਹ ਪੱਛਮ ਹਵਾਵਾਂ ਨੇ ਆਪਣਾ ਕਵਰ ਕਰ ਲੈਣਾ, ਜਿਹਦੇ ਕਰਕੇ ਠੰਡ ਦੇ ਵਿੱਚ ਬਹੁਤ ਜ਼ਿਆਦਾ ਜ਼ੋਰਦਾਰ ਵਾਧਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਹੈ ਤੇ ਜਿਹੜਾ ਮੌਸਮ ਕਾਫੀ ਗੰਧਲਾ ਹੋਇਆ ਪਿਆ ਇਹ ਪੂਰੀ ਤਰ੍ਹਾਂ ਕਲੀਅਰ ਤੇ ਸਾਫ਼ ਹੋ ਜਾਊਗਾ। ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਫਿਲਹਾਲ ਕਿਸੇ ਵੈਸਟਰਨ ਡਿਸਟਰਬੈਂਸ ਦੇ ਆਉਣ ਦੀ ਸੰਭਾਵਨਾ ਹੈ ਨਹੀਂ, ਪਰ 14 ਤੋਂ 16 ਤਰੀਕ ਦੇ ਦਰਮਿਆਨ 13-14 ਤੋਂ ਲੈ ਕੇ ਉਸ ਦੌਰਾਨ ਵੀ ਇੱਕ ਵੈਸਟਰਨ ਡਿਸਟਰਬੈਂਸ ਆ ਰਿਹਾ, ਉਸ ਤੋਂ ਬਾਅਦ 20 ਤਰੀਕ ਦੇ ਆਸੇ-ਪਾਸੇ ਵੀ ਆ ਰਿਹਾ। ਕਿਹੜਾ ਵੈਸਟਰਨ ਡਿਸਟਰਬੈਂਸ ਸਟਰੋਂਗ ਹੁੰਦਾ, ਵਰਖਾ ਕਰਦਾ ਜਾਂ ਨਹੀਂ ਕਰਦਾ, ਉਹਦੇ ਬਾਰੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ। ਜੋ ਵੀ ਗੱਲਬਾਤ ਹੋਊਗੀ ਸਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ, ਨਾਲ ਦੀ ਨਾਲ ਪੂਰੀ ਮੁਕੰਮਲ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਊਗੀ। ਇਹ ਇੰਨੀ ਕੁ ਜਾਣਕਾਰੀ ਸੀਗੀ। ਪੰਜਾਬ ਦੇ ਜਿਹੜੇ ਉੱਤਰੀ ਮੱਧ ਵਾਲੇ ਤੇ ਪੂਰਬੀ ਇਲਾਕੇ ਆ, ਇਹਨਾਂ 'ਚ ਕੱਲ੍ਹ ਨੂੰ ਕੁਝ ਵਰਖਾ ਹੋ ਸਕਦੀ ਆ। ਜੰਮੂ ਹਿਮਾਚਲ ਦੇ ਵਿੱਚ ਤੇ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਭਾਰੀ ਬਰਫ਼ਬਾਰੀ ਹੋ ਸਕਦੀ ਆ, ਠੰਡ 'ਚ ਵਾਧਾ ਹੋਣ ਦੀ ਸੰਭਾਵਨਾ। ਦਿੱਤੀ ਗਈ ਜਾਣਕਾਰੀ ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਤੋਂ ਬਿਨਾਂ ਜੋ ਵੀ ਮੌਸਮ ਦੀ ਅਪਡੇਟ ਹੋਊਗੀ ਉਹ ਨਾਲ ਦੀ ਨਾਲ ਕਿਸਾਨ ਵੀਰਾਂ ਦੇ ਨਾਲ ਸਾਂਝੀ ਕੀਤੀ ਜਾਊਗੀ। ਕਣਕ ਦੀ ਫਸਲ ਦੀ ਬਿਜਾਈ ਤੁਸੀਂ ਜ਼ੋਰਦਾਰ ਤਰੀਕੇ ਨਾਲ ਕਰ ਸਕਦੇ ਹੋ। ਕੱਲ੍ਹ ਨੂੰ ਮੌਸਮ ਦਾ ਥੋੜ੍ਹਾ ਅਸਰ ਰਾਤ ਨੂੰ ਹੋ ਸਕਦਾ, ਉਸ ਤੋਂ ਬਾਅਦ ਮੌਸਮ ਪੂਰਾ ਅਨੁਕੂਲ ਹੋ ਜਾਣਾ ਕਣਕ ਵਾਸਤੇ। ਜਲਦੀ ਤੋਂ ਜਲਦੀ ਕਣਕ ਦੀ ਬਿਜਾਈ ਕਰਨੀ ਚਾਹੀਦੀ ਹੈ। ਆਲੂਆਂ ਦੀ ਬਿਜਾਈ ਜਿਹੜੀ ਚੱਲ ਰਹੀ ਆ, ਕੁਝ ਹੋ ਚੁੱਕੀ ਹੈ, ਕੁਝ ਚੱਲ ਰਹੀ ਆ, ਉਹ ਵੀ ਨਾਲ ਦੀ ਨਾਲ ਚੱਲੀ ਜਾਣੀ ਚਾਹੀਦੀ ਆ। ਅਤੇ ਝੋਨੇ ਦੀ ਲਗਭਗ ਸਮਾਪਤੀ ਹੋ ਚੁੱਕੀ ਆ ਵਢਾਈ ਦੀ, ਕਾਫੀ ਕਿਸੇ ਇਲਾਕੇ ਦੇ ਵਿੱਚ ਮਾੜਾ ਮੋਟਾ ਝੋਨਾ ਜਿਹੜਾ ਉਹ ਰਹਿ ਗਿਆ। ਇੰਨੀ ਕੁ ਜਾਣਕਾਰੀ ਪ੍ਰਵਾਨ ਕਰਿਓ ਜੀ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।